ਟੀਵੀ ਤੇ ਬੇਹੱਦ ਜ਼ਰੂਰੀ ਖਬਰ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਪੰਜਾਬ ਦੇ 16 ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਅੱਜ ਦੁਪਹਿਰ ਨੂੰ ਫਿਰ ਤੋਂ Red Alert ਜਾਰੀ ਕਰ ਦਿੱਤਾ ਹੈ। 16 ਜ਼ਿਲ੍ਹਿਆਂ ਦੇ ਵਿੱਚ Red Alert ਹੈ। ਉਸ ਤੋਂ ਇਲਾਵਾ ਜਿਹੜੇ ਬਾਕੀ ਜ਼ਿਲ੍ਹੇ ਨੇ 7, ਉਹਨਾਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। Heat wave to severe heat wave, ਯਾਨੀ ਕਿ ਬਹੁਤ ਜ਼ਿਆਦਾ ਜਿਹੜੀ ਲੂ ਚੱਲ ਰਹੀ ਹੈ ਇਸ ਵੇਲੇ, ਦਿਨ ਦੇ ਵਿੱਚ ਵੀ ਲੂ ਚੱਲੇਗੀ ਔਰ ਰਾਤ ਦੇ ਵਿੱਚ ਵੀ warm to severe warm nights, ਯਾਨੀ ਕਿ ਰਾਤਾਂ ਵੀ ਗਰਮ ਰਹਿਣਗੀਆਂ। ਅੱਜ ਚਰਚਾ ਇਹ ਹੋ ਰਹੀ ਸੀਗੀ, ਮੋਬਾਈਲਾਂ ਦੇ ਵਿੱਚ ਇਹ ਅਨੁਮਾਨ ਆ ਰਿਹਾ ਸੀਗਾ ਕਿ ਅੱਜ ਸ਼ਾਮ ਨੂੰ ਸ਼ਾਇਦ ਮੀਂਹ ਪੈ ਜਾਵੇ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ, ਪਰ ਮੌਸਮ ਵਿਭਾਗ ਨੇ ਹੁਣ ਜਿਹੜਾ 1 ਵਜੇ ਆਪਣਾ ਬੁਲੇਟਿਨ ਜਾਰੀ ਕੀਤਾ, ਉਹਦੇ ਵਿੱਚ ਪੰਜਾਬ ਨੂੰ Red Alert ਦੱਸਿਆ, ਪੰਜਾਬ ਦੇ ਵਿੱਚ Red Alert ਜਾਰੀ ਕਰ ਦਿੱਤਾ ਹੈ। ਤਸਵੀਰ ਤੁਸੀਂ, ਮੈਂ ਤੁਹਾਨੂੰ ਫਟਾਫਟ ਲੈ ਕੇ ਜਾਂਦਾ 18 ਤਰੀਕ ਦੀ, ਜੋ ਮੌਸਮ ਵਿਭਾਗ ਭਾਰਤ ਦੇ ਵੱਲੋਂ ਪੂਰੇ ਦੇਸ਼ ਦਾ ਦ੍ਰਿਸ਼ ਦਿਖਾਇਆ ਗਿਆ ਹੈ, ਉਹਦੇ ਮੁਤਾਬਕ ਪੰਜਾਬ ਦੇ ਵਿੱਚ Red Alert ਜਾਰੀ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ ਕੁਝ ਇਲਾਕਿਆਂ ਦੇ ਵਿੱਚ ਥੰਡਰਸਟਾਰਮ ਤੇ ਲਾਈਟਨਿੰਗ, ਯਾਨੀ ਕਿ ਤੇਜ਼ ਹਵਾਵਾਂ ਜਾਂ ਬਿਜਲੀ, ਕੁਝ ਕੁਝ ਇਲਾਕਿਆਂ ਦੇ ਵਿੱਚ, ਆਈਸੋਲੇਟਿਡ ਪਲੇਸਿਸ ਕਿਹਾ ਗਿਆ ਹੈ, ਕੁਝ ਇਲਾਕਿਆਂ ਦੇ ਵਿੱਚ ਬਿਜਲੀ ਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਪਰ ਮੀਂਹ ਦੀ ਕੋਈ ਵੀ ਜਾਣਕਾਰੀ, ਬਰਸਾਤ ਦੀ ਕੋਈ ਵੀ ਜਾਣਕਾਰੀ ਅੱਜ ਮੌਸਮ ਵਿਭਾਗ ਦੇ ਵੱਲੋਂ ਨਹੀਂ ਦਿੱਤੀ ਗਈ। 18 ਜੂਨ ਦੀ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇੱਥੇ ਪੰਜਾਬ ਹੈ ਜਿੱਥੇ ਮੇਰੇ ਮਾਊਸ ਦਾ ਤੁਸੀਂ ਕਰਸਰ ਦੇਖ ਸਕਦੇ ਹੋ। ਉਸ ਤੋਂ ਬਾਅਦ ਅਸੀਂ ਜੇ 19 ਜੂਨ ਦੀ ਗੱਲ ਕਰੀਏ ਤਾਂ ਅਗਲੇ ਦਿਨ ਕੁਝ ਰਾਹਤ ਦੀ ਗੱਲ ਜ਼ਰੂਰ ਕਰਦੇ ਨੇ, ਇੱਥੇ ਔਰੇਂਜ ਅਲਰਟ ਰਹੇਗਾ ਪੰਜਾਬ ਦੇ ਵਿੱਚ। 20 ਤਰੀਕ ਨੂੰ ਹਾਲਾਤ ਸੁਧਰ ਸਕਦੇ ਨੇ। ਫਿਰ ਇਸ ਤੋਂ ਬਾਅਦ 21 ਤੇ 22 ਤਰੀਕ ਨੂੰ ਪੰਜਾਬ ਦੇ ਵਿੱਚ ਹਰਾ ਹਰਾ ਕਰ ਦਿੱਤਾ, ਯਾਨੀ ਕਿ ਉਦੋਂ ਕੋਈ ਵੀ ਅਲਰਟ ਨਹੀਂ ਹੋਏਗਾ। ਹੋ ਸਕਦਾ ਹੈ ਕਿ ਉਸ ਦਿਨ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਵੇ, ਕੁਝ ਹਵਾਵਾਂ ਜਿਹੜੀਆਂ ਨੇ ਉਹ ਠੰਡੀਆਂ ਹੋ ਜਾਣ ਤਾਂ ਟੈਂਪਰੇਚਰ ਜਿਹੜਾ ਉਹ ਘੱਟ ਹੋ ਜਾਏ, ਪਰ ਅੱਜ ਔਰ ਕੱਲ ਦੇ ਵਿੱਚ ਮੀਂਹ ਦਾ ਕੋਈ ਵੀ ਜ਼ਿਕਰ ਜਿਹੜਾ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਹਜੇ ਨਹੀਂ ਕੀਤਾ ਗਿਆ ਹੈ। ਹਾਲਾਂਕਿ 20 ਤਰੀਕ ਦੇ ਵੀ ਜ਼ਿਕਰ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾਲਾ ਬੱਦਲ ਬਣਾਇਆ ਗਿਆ ਹੈ, ਇਹਦਾ ਮਤਲਬ ਇਹ ਹੁੰਦਾ ਹੈ ਕਿ ਥੰਡਰ ਸਟ੍ਰੋਮ ਤੇ ਲਾਈਟਨਿੰਗ, ਯਾਨੀ ਕਿ ਕੁਝ ਇਲਾਕਿਆਂ ਦੇ ਵਿੱਚ, ਆਈਸੋਲੇਟਿਡ ਪਲੇਸਿਸ ਦੇ ਵਿੱਚ, ਬਹੁਤ ਘੱਟ ਇਲਾਕੇ ਕਹਿ ਸਕਦੇ ਹਾਂ ਆਪਾਂ, ਉਹਨਾਂ ਦੇ ਵਿੱਚ ਤੇਜ਼ ਹਵਾਵਾਂ ਜਾਂ ਬਿਜਲੀ ਕੜਕੂਗੀ। ਹੋ ਸਕਦਾ ਕਿ ਉਸ ਬਿਜਲੀ ਦੇ ਨਾਲ ਜਾਂ ਤੇਜ਼ ਹਵਾਵਾਂ ਦੇ ਨਾਲ ਆਪਾਂ ਸਮਝ ਸਕਦੇ ਹਾਂ ਕਿ ਥੋੜੀ ਬਹੁਤ ਬਰਸਾਤ ਹੋ ਜਾਏ, ਪਰ ਜਿਸ ਤਰ੍ਹਾਂ ਦੀ ਬਰਸਾਤ ਇਸ ਵੇਲੇ ਹੀਟ ਵੇਵ ਨੂੰ ਮਾਰਨ ਦੇ ਲਈ ਚਾਹੀਦੀ ਹੈ ਪੰਜਾਬ ਦੇ ਵਿੱਚ, ਉਸ ਤਰ੍ਹਾਂ ਦੀ ਬਰਸਾਤ ਦਾ ਅਨੁਮਾਨ ਮੌਸਮ ਵਿਭਾਗ ਨੇ ਨਹੀਂ ਲਗਾਇਆ। ਮੌਸਮ ਵਿਭਾਗ ਕਹਿ ਰਿਹਾ ਕਿ ਹੈਵੀ ਟੂ ਹੈਵੀ ਰੇਨਫਾਲ ਜਿਹੜਾ ਉਹ ਸਬ ਹਿਮਾਲਯਨ, ਵੈਸਟ ਬੰਗਾਲ, ਅਸਾਮ, ਮੇਘਾਲਿਆ ਉਧਰ ਹੀ ਹੋ ਸਕਦੀ ਹੈ। ਫਿਰ ਇਸ ਤੋਂ ਬਾਅਦ heat wave to severe heat wave condition likely to continue over many parts of North India during next 24 hours, gradually abate thereafter due to approaching western disturbance towards northwest India। ਯਾਨੀ ਕਿ ਇਹ ਕਹਿ ਰਹੇ ਨੇ ਕਿ ਅਗਲੇ 24 ਘੰਟੇ ਤੱਕ ਤਾਂ heat wave to severe heat wave ਰਹੇਗੀ ਰਹੇਗੀ। ਹੋ ਸਕਦਾ ਹੈ ਕਿ ਉਸ ਤੋਂ ਬਾਅਦ ਜਿਹੜੀ ਵੈਸਟਰਨ ਡਿਸਟਰਬੈਂਸ ਹੋਈ ਹੈ, ਹਾਲੇ ਕਿਉਂਕਿ ਪ੍ਰੀ ਮੌਨਸੂਨ ਇੱਧਰ ਨਹੀਂ ਪਹੁੰਚ ਰਿਹਾ, ਵੈਸਟਰਨ ਡਿਸਟਰਬੈਂਸ ਜਿਹੜੀ ਪਾਕਿਸਤਾਨ ਜਾਂ ਅਫਗਾਨਿਸਤਾਨ ਵੱਲੋਂ ਜਿਹੜੀਆਂ ਹਵਾਵਾਂ ਆ ਰਹੀਆਂ ਨੇ, ਉਹਨਾਂ ਦੇ ਨਾਲ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਥੋੜੇ ਜਿਹੇ ਸੁਧਰ ਸਕਦੇ ਨੇ ਅਗਲੇ 2 ਦਿਨਾਂ ਬਾਅਦ। ਜਿਵੇਂ ਮੈਂ ਤੁਹਾਨੂੰ ਦੱਸ ਹੀ ਰਿਹਾ ਕਿ 20 ਤਰੀਕ ਨੂੰ ਥੋੜਾ ਜਿਹਾ ਮੌਸਮ ਜਿਹੜਾ ਉਹ ਘਟ ਸਕਦਾ।
ਇਸ ਤੋਂ ਬਾਅਦ ਜਿਹੜੇ ਪਿਛਲੇ 24 ਘੰਟੇ ਦਾ ਕਿਹੋ ਜਿਹਾ ਤਾਪਮਾਨ ਰਿਹਾ, ਉਹਦੇ ਵਿੱਚ ਮੌਸਮ ਵਿਭਾਗ ਕਹਿੰਦਾ ਕਿ heat wave to severe heat wave conditions ਰਹੀਆਂ ਨੇ punjab, ਹਰਿਆਣਾ, ਚੰਡੀਗੜ੍ਹ ਦੇ ਵਿੱਚ। Warm night to severe warm night conditions observed some parts of Punjab. ਪਹਿਲਾਂ ਦਿਨੇ ਤਾਂ ਅਸੀਂ ਦੇਖਦੇ ਹੁੰਦੇ ਸੀ ਕਿ ਇੱਕ ਹੀਟ ਵੇਵ ਚੱਲਦੀ ਹੈ, ਪਰ ਇਸ ਵਾਰ ਮੌਸਮ ਵਿਭਾਗ ਵਾਰਮ ਨਾਈਟ ਯਾਨੀ ਕਿ ਗਰਮ ਰਾਤਾਂ ਦੀ ਵੀ ਚੇਤਾਵਨੀ ਦੇਣ ਲੱਗ ਪਿਆ। ਗਰਮ ਰਾਤਾਂ ਰਹਿਣ ਲੱਗ ਪਈਆਂ, ਰਾਤਾਂ ਵੀ ਜਿਹੜੀਆਂ ਨੇ ਇੱਕਦਮ ਭਖ ਰਹੀਆਂ ਨੇ। ਹੁੰਦਾ ਸੀਗਾ ਸਾਡੇ ਘਰਾਂ ਦੀ ਛੱਤਾਂ ਜਿਹੜੀਆਂ ਨੇ ਰਾਤ ਨੂੰ ਠੰਡੀਆਂ ਹੋ ਜਾਂਦੀਆਂ ਸੀਗੀਆਂ, ਇੰਨੀ ਹੀਟ ਵੇਵ ਰਾਤ ਨੂੰ ਮਹਿਸੂਸ ਨਹੀਂ ਹੁੰਦੀ ਸੀਗੀ ਕਿਉਂਕਿ ਸੂਰਜ ਛੁਪਿਆ ਹੁੰਦਾ ਸੀਗਾ। ਪਰ ਸੂਰਜ ਦੇ ਛਿਪੇ ਹੋਣ ਤੋਂ ਬਾਅਦ ਵੀ ਕੰਡੀਸ਼ਨਸ ਜਿਹੜੀਆਂ ਨੇ ਉਹ ਬਹੁਤ ਖਰਾਬ ਰਹਿ ਰਹੀਆਂ ਨੇ punjab ਦੇ ਵਿੱਚ। ਲਗਾਤਾਰ ਗਰਮੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ ਔਰ ਤੁਹਾਨੂੰ ਵੀ ਮਹਿਸੂਸ ਹੋ ਰਿਹਾ ਹੋਏਗਾ ਕਿ ਰਾਤ ਨੂੰ ਵੀ ਸਾਨੂੰ ਸੇਕ ਮਹਿਸੂਸ ਹੁੰਦਾ ਹੈ। ਜਿੱਥੇ ਠੰਡਕ ਮਹਿਸੂਸ ਹੋਣੀ ਚਾਹੀਦੀ ਹੈ, ਥੋੜ੍ਹੀ ਜਿਹੀ ਠੰਡਕ ਮਹਿਸੂਸ ਹੋਣੀ ਚਾਹੀਦੀ ਹੈ, ਉੱਥੇ ਸੇਕ ਮਹਿਸੂਸ ਹੁੰਦਾ ਹੈ। ਇਹਦੇ ਨਾਲ ਹੀ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੀਂਹ ਦੀ ਚੇਤਾਵਨੀ ਜਿਹੜੀ ਹੈ ਉਹ punjab ਦੇ ਕਿਸੇ ਵੀ ਇਲਾਕੇ ਦੇ ਵਿੱਚ ਹਜੇ ਮੌਸਮ ਵਿਭਾਗ ਦੇ ਵੱਲੋਂ ਨਹੀਂ ਦੱਸੀ ਗਈ ਕਿ punjab ਦੇ ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਪੈਣ ਦੇ ਆਸਾਰ ਹੈਗੇ ਨਹੀਂ। ਇਹ ਤੁਸੀਂ ਦੇਖ ਸਕਦੇ ਹੋ, ਜਿਹੜਾ punjab ਦਾ ਮੌਸਮ ਵਿਭਾਗ ਹੈ ਇਹਨੇ ਦੱਸਿਆ ਕਿ ਪਿਛਲੇ 24 ਘੰਟੇ ਦੇ ਵਿੱਚ ਬਠਿੰਡਾ 'ਚ ਸਭ ਤੋਂ ਵੱਧ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ ਸੀਗਾ, 46.9%, ਲਗਭਗ 47 ਡਿਗਰੀ ਜਿਹੜਾ ਟੈਂਪਰੇਚਰ ਹੈ ਬਠਿੰਡਾ ਦੇ ਵਿੱਚ ਦਰਜ ਕੀਤਾ ਗਿਆ ਸੀਗਾ। ਔਰ ਜੇ ਮਿਨੀਮਮ ਟੈਂਪਰੇਚਰ ਕਿੱਥੇ ਗਿਆ ਤਾਂ ਪਠਾਨਕੋਟ ਸ਼ਹਿਰ ਦੇ ਵਿੱਚ ਗਿਆ, ਜਿੱਥੇ ਮਿਨੀਮਮ ਟੈਂਪਰੇਚਰ ਰਾਤ ਵੇਲੇ 27.8 ਡਿਗਰੀ ਹੋ ਗਿਆ ਸੀਗਾ, ਲਗਭਗ 28 ਡਿਗਰੀ ਤਾਪਮਾਨ ਹੋ ਗਿਆ ਸੀਗਾ। ਲਾਈਟ ਰੇਨ ਕੁਝ ਇਲਾਕਿਆਂ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਕਿਹਾ, ਬੂੰਦਾਬਾਂਦੀ ਹੋਈ ਹੋਏਗੀ, ਪਰ ਉਹਦਾ ਕੋਈ ਅਸਰ ਜਿਹੜਾ punjab ਦੇ ਵਿੱਚ ਨਹੀਂ ਪਿਆ। ਇਹ ਜਿਹੜੀ ਚੇਤਾਵਨੀ ਹੈ 18 ਤਰੀਕ ਦੀ ਚੇਤਾਵਨੀ ਤੁਸੀਂ ਦੇਖ ਰਹੇ ਹੋ, ਜਿੱਥੇ ਮੈਂ ਮਾਊਸ ਨੂੰ ਥੋੜ੍ਹਾ ਜਿਹਾ ਇਹ ਕਰ ਰਿਹਾ। Punjab, ਹਰਿਆਣਾ, ਚੰਡੀਗੜ੍ਹ ਵਿੱਚ ਤਿੰਨਾਂ ਦੇ ਵਿੱਚ ਇੱਕੋ ਜਿਹਾ ਹੀ ਮੌਸਮ ਰਹੇਗਾ। Heat wave to severe heat wave likely at few places, warm night at few places, thunderstorm, lightning, gusty wind, 30 ਤੋਂ 40 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਜੇ ਹਵਾਵਾਂ ਚੱਲਣਗੀਆਂ ਉਹ ਆਈਸੋਲੇਟਿਡ ਪਲੇਸਿਸ ਤੇ, ਬਹੁਤ ਘੱਟ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਹੈ ਕਿ Red Alert ਜਾਰੀ ਕੀਤਾ ਹੋਇਆ, ਬਹੁਤ ਘੱਟ ਇਲਾਕਿਆਂ ਦੇ ਵਿੱਚ ਥੰਡਰਸਟਾਰਮ, ਲਾਈਟਨਿੰਗ ਜਿਹੜੀ ਹੈ ਹੋ ਸਕਦੀ ਹੈ punjab ਦੇ, ਪਰ ਪੂਰੇ punjab ਦੇ ਵਿੱਚ ਬਰਸਾਤ ਦਾ ਕੋਈ ਵੀ ਅਨੁਮਾਨ ਅੱਜ ਵੀ ਨਹੀਂ ਹੈਗਾ, ਕੱਲ੍ਹ ਵੀ ਨਹੀਂ ਹੈਗਾ, 19 ਤਰੀਕ ਨੂੰ ਵੀ ਨਹੀਂ ਹੈਗਾ, ਹਾਲਾਂਕਿ 20 ਤਰੀਕ ਨੂੰ ਵੀ ਨਜ਼ਰ ਨਹੀਂ ਆ ਰਿਹਾ। 20 ਤਰੀਕ ਦਾ ਵੀ ਜਦੋਂ ਆਪਾਂ ਦੇਖ ਪਾ ਰਹੇ ਹਾਂ ਤੇ 20 ਤਰੀਕ ਨੂੰ ਵੀ ਯੈਲੋ ਮਾਰਕ ਕੀਤਾ ਗਿਆ। ਯੈਲੋ ਦਾ ਹੁੰਦਾ ਕਿ ਦੇਖਣਾ ਪਏਗਾ, ਅਲਰਟ ਤੇ ਰਹਿਣਾ ਪਏਗਾ। ਔਰ 21 ਔਰ 22 ਤਰੀਕ ਨੂੰ ਹਰਾ ਕਰ ਦਿੱਤਾ ਗਿਆ। 21 ਔਰ 22 ਤਰੀਕ ਦੇ ਲਈ ਅੱਜ ਹਜੇ ਕੋਈ ਚੇਤਾਵਨੀ ਨਹੀਂ ਹੈਗੀ। ਮੌਸਮ ਦੇ ਵਿੱਚ ਤਬਦੀਲੀ 21 ਜਾਂ 22 ਤਰੀਕ ਨੂੰ ਆ ਸਕਦੀ ਹੈ, ਸਾਨੂੰ ਥੋੜ੍ਹੀ ਜਿਹੀ ਰਾਹਤ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਮੌਸਮ ਵਿਭਾਗ ਕਹਿ ਰਿਹਾ ਹੈ ਮੌਸਮ ਵਿਭਾਗ ਨੇ ਕਿਹਾ ਕਿ no significant change in maximum temperature very likely over north west India during next 24 hours। ਕਹਿ ਰਹੇ ਨੇ ਕਿ ਚੇਂਜ ਬਹੁਤ ਜ਼ਿਆਦਾ ਦੇਖਣ ਨੂੰ ਨਹੀਂ ਮਿਲ ਰਿਹਾ। ਅਗਲੇ 2 ਦਿਨ ਬਾਅਦ, 24 ਘੰਟੇ ਤੋਂ ਬਾਅਦ ਜਿਹੜੇ ਅਗਲੇ 2 ਦਿਨ ਹੋਣਗੇ, ਉਹਨਾਂ ਦੇ ਵਿੱਚ 2 ਡਿਗਰੀ ਟੈਂਪਰੇਚਰ ਥੱਲੇ ਆ ਸਕਦਾ ਹੈ, ਪਰ ਉਸ ਤੋਂ ਬਾਅਦ ਫਿਰ ਦੁਬਾਰਾ 2-3 ਡਿਗਰੀ ਟੈਂਪਰੇਚਰ ਜਿਹੜਾ ਵਧੇਗਾ। ਇਸ ਕਰਕੇ ਇਹਨੂੰ ਆਪਾਂ ਬਹੁਤ ਸਿਗਨੀਫੀਕੈਂਟ ਚੇਂਜ ਨਹੀਂ ਦੇਖ ਸਕਦੇ। ਜਿਵੇਂ ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ, 18 ਤਰੀਕ ਨੂੰ ਤਾਂ ਪੂਰਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ punjab, ਹਰਿਆਣਾ, ਚੰਡੀਗੜ੍ਹ ਦੇ ਵਿੱਚ। Heat wave to severe heat wave, ਮਤਲਬ ਸਵੀਅਰ ਦਾ ਮਤਲਬ ਹੁੰਦਾ ਕਿ ਬਹੁਤ ਅੱਤ ਦੀ ਲੂ ਜਿਹੜੀ ਆ ਉਹ ਚੱਲੇਗੀ। Heat wave to severe heat wave ਕਿਹਾ ਗਿਆ ਹੈ। ਰੇਨਫਾਲ ਦੀ ਜਾਣਕਾਰੀ ਵੀ ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਰੈੱਡ ਅਲਰਟ ਏਰੀਆਜ਼ ਕਿਹੜੇ ਕਿਹੜੇ ਨੇ: punjab, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰਾਖੰਡ, ਬਿਹਾਰ। ਤਾਂ ਫਿਲਹਾਲ ਇੰਨੀ ਜਾਣਕਾਰੀ ਮੌਸਮ ਵਿਭਾਗ ਦੇ ਵੱਲੋਂ ਮੁਹੱਈਆ ਕਰਵਾਈ ਗਈ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਬਹੁਤ ਵੱਡਾ ਬਦਲਾਵ ਜਿਹੜਾ ਹੈ ਅਗਲੇ 24 ਘੰਟੇ ਦੇ ਵਿੱਚ, 1 ਵਜੇ ਤੋਂ ਬਾਅਦ ਵੀ ਕੋਈ ਬਹੁਤ ਵੱਡਾ ਬਦਲਾਵ ਜਿਹੜਾ ਮੌਸਮ ਦੇ ਵਿੱਚ ਨਹੀਂ ਦੇਖਣ ਨੂੰ ਮਿਲੇਗਾ। Red Alert, ਜੋ ਮੈਂ ਮੌਸਮ ਵਿਭਾਗ ਦੇ ਇਸ ਬੁਲੇਟਿਨ ਤੋਂ ਸਮਝ ਪਾਇਆ ਕਿ ਪੰਜਾਬ ਦੇ 16 ਜ਼ਿਲ੍ਹਿਆਂ ਦੇ ਵਿੱਚ ਤਾਂ Red Alert ਜਾਰੀ ਕੀਤਾ ਹੀ ਗਿਆ ਹੈ। ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਇੱਕ ਹਿਸਾਬ ਦਾ ਤੁਸੀਂ Red Alert ਹੀ ਮੰਨ ਕੇ ਚੱਲੋ। ਬਹੁਤ ਘੱਟ ਇਲਾਕੇ ਨੇ ਜਿੱਥੇ ਕੋਈ ਬਹੁਤ ਥੋੜੀ ਬਹੁਤ ਰਾਹਤ ਮਿਲ ਰਹੀ ਹੋਏਗੀ ਲੋਕਾਂ ਨੂੰ, ਬਾਕੀ ਹਰ ਜਗ੍ਹਾ ਤੇ ਮੌਸਮ ਜਿਹੜਾ ਇਸੇ ਤਰ੍ਹਾਂ ਚੱਲ ਰਿਹਾ ਹੈ। ਪਿਛਲੇ 24 ਘੰਟੇ ਦੇ ਵਿੱਚ ਬਠਿੰਡਾ ਦੇ ਵਿੱਚ 47 ਡਿਗਰੀ ਟੈਂਪਰੇਚਰ ਪਹੁੰਚ ਗਿਆ ਸੀਗਾ। ਉਸੇ ਤਰ੍ਹਾਂ ਹੁਣ ਅੱਜ ਵੀ ਮੌਸਮ ਕੱਲ੍ਹ ਵਾਂਗ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਲੂ ਪੂਰੀ ਚੱਲ ਰਹੀ ਹੈ, ਰਾਤਾਂ ਵੀ ਗਰਮ ਗਰਮ ਰਹਿ ਰਹੀਆਂ ਨੇ ਔਰ ਇਹੀ ਅਗਲੇ 24 ਘੰਟੇ ਤੇ ਰਹਿਣਾ ਹੀ ਰਹਿਣਾ ਹੈ। 19 ਤਰੀਕ ਤੱਕ ਤੇ ਇਹੋ ਜਿਹਾ ਮੌਸਮ ਰਹਿਣਾ ਹੀ ਰਹਿਣਾ। ਹੋ ਸਕਦਾ ਕਿ 20 ਤੋਂ ਬਾਅਦ ਥੋੜੀ ਬਹੁਤ ਰਾਹਤ ਮਿਲੇ। 21, 22 ਨੂੰ ਮੌਸਮ ਵਿਭਾਗ ਅੱਜ ਇਹ ਕਹਿ ਰਿਹਾ ਕਿ ਠੀਕ ਹੋ ਸਕਦਾ ਮੌਸਮ। ਬਾਕੀ ਕੱਲ ਦੇ ਬੁਲੇਟਿਨ ਤੇ ਵੀ ਸਾਨੂੰ ਇੰਤਜ਼ਾਰ ਕਰਨਾ ਪਏਗਾ। ਪਰ ਵੱਡੀ ਗੱਲ ਇਹ ਹੈ ਕਿ ਬਰਸਾਤ ਦਾ ਜ਼ਿਕਰ ਹਜੇ ਨਹੀਂ ਹੈਗਾ। ਮੋਬਾਈਲ ਦੇ ਵਿੱਚ ਤਾਂ ਸਾਨੂੰ ਨਜ਼ਰ ਆ ਜਾਂਦਾ ਹੈ, ਪਰ ਜੋ ਮੌਸਮ ਵਿਭਾਗ ਦੱਸ ਰਿਹਾ ਹੈ, ਸਰਕਾਰੀ ਮੌਸਮ ਵਿਭਾਗ ਦੱਸ ਰਿਹਾ, ਉਹਦੇ ਵਿੱਚ ਕਿਤੇ ਵੀ ਬਰਸਾਤ ਦਾ ਜ਼ਿਕਰ ਨਹੀਂ ਹੈਗਾ। ਥੰਡਰਸਟਾਰਮ ਤੇ ਲਾਈਟਨਿੰਗ ਦਾ ਜ਼ਿਕਰ ਕੀਤਾ ਗਿਆ ਹੈ, ਯਾਨੀ ਕਿ ਬਿਜਲੀ ਕੜਕੇਗੀ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਉਹ ਵੀ ਪੰਜਾਬ ਦੇ ਬਹੁਤ ਘੱਟ ਇਲਾਕਿਆਂ ਦੇ ਵਿੱਚ। ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਨਹੀਂ ਮਿਲੇਗਾ। ਯਾਨੀ ਕਿ ਇਹ ਬੇਹੱਦ ਮੰਦਭਾਗੀ ਖਬਰ ਹੈ ਕਿ ਹਜੇ ਸਾਨੂੰ ਗਰਮੀ ਤੋਂ ਰਾਹਤ ਨਹੀਂ ਮਿਲਣ ਵਾਲੀ ਹੈ। Heat wave to severe heat wave ਚੱਲਦੇ ਰਹਿਣਗੀਆਂ, ਰਾਤਾਂ ਵੀ ਗਰਮ ਰਹਿਣਗੀਆਂ, ਦਿਨ ਵੀ ਗਰਮ ਹੈ। ਬਚਾਅ ਕਰੋ, ਆਪਣਾ ਖਿਆਲ ਰੱਖੋ, ਪਾਣੀ ਜ਼ਿਆਦਾ ਪੀਓ, ਘੱਟ ਨਿਕਲੋ ਬਾਹਰ। ਜੇ ਕੰਮ ਨਹੀਂ ਹੈਗਾ ਜ਼ਰੂਰੀ ਤਾਂ ਘਰੋਂ ਬਾਹਰ ਨਾ ਨਿਕਲੋ। ਚਾਹੇ ਸ਼ਾਮ ਵੀ ਪੈ ਰਹੀ ਹੈ, ਸ਼ਾਮਾਂ ਨੂੰ ਵੀ ਜਿਹੜਾ ਤਪਸ਼ ਹੈ ਉਹ ਇਸੇ ਤਰ੍ਹਾਂ ਬਰਕਰਾਰ ਰਹਿਣ ਵਾਲੀ ਹੈ। ਘੱਟ ਤੋਂ ਘੱਟ ਘਰੋਂ ਬਾਹਰ ਨਿਕਲੋ, ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਪਰਿਵਾਰ ਦਾ ਖਿਆਲ ਰੱਖੋ। ਇਸੇ ਤਰ੍ਹਾਂ ਤੁਹਾਡੇ ਤੱਕ ਮੌਸਮ ਨਾਲ ਜੁੜੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਦਿੰਦੇ ਰਵਾਂਗੇ ਔਰ ਐਗਜ਼ੈਕਟ ਜਾਣਕਾਰੀ ਦਿੰਦੇ ਰਵਾਂਗੇ ਕਿ ਮੌਸਮ ਵਿਭਾਗ ਕੀ ਕਹਿ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।